ਆ ਹੁਣ ਅੰਦਰ ਕੀਤੇ ਆ ਜਦੋਂ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਸੀ ਵੀ ਸਾਨੂੰ ਤਾਂ ਤੁਸੀਂ ਕੀ ਕਰ ਲਓਗੇ, ਐਦਾਂ ਮੁੱਛਾਂ ਤੇ ਹੱਥ ਫੇਰਦੇ ਸੀ। ਹੁਣ ਕਦੇ ਵੈਸੀ ਜਾਏ ਉਹ ਨਾਭੇ, ਵੈਸੀ ਕਾ ਮਿਲਣ ਆਏ ਸੀ ਇਧਰ ਕਿਸੇ ਹੋਰ ਨੂੰ, ਚਲੋ ਇੱਥੇ ਦੇਖ ਚੱਲਦੇ ਆਂ। ਹੁਣ ਆਪਣੀਆਂ ਚੀਕਾਂ ਨਿਕਲੀਆਂ ਪਈਆਂ ਬਾਈ ਜੀ। ਤੁਸੀਂ ਜੈਨੋਸਾਈਡ ਕੀਤਾ, ਨਸਲਾਂ ਬਰਬਾਦ ਕਰਤੀਆਂ ਚਿੱਟੇ ਨਾਲ ਸਾਡੀਆਂ। ਤੁਸੀਂ ਸਰਕਾਰੀ ਗੱਡੀਆਂ 'ਚ ਲਾਲ ਬੱਤੀ ਵਾਲੀਆਂ ਗੱਡੀਆਂ ਚਿੱਟਾ ਜਾਂਦਾ ਸੀ, ਕੋਈ ਰੋਕ ਨਹੀਂ ਸਕਦਾ ਸੀ, ਪੁਲਿਸਾਂ ਦੀ ਹਿੰਮਤ ਨਹੀਂ ਪੈਂਦੀ ਸੀ। ਕਿੱਥੋਂ ਆ ਗਿਆ ਫਿਰ ਇੰਨਾ ਪੈਸਾ? ਕਿੱਥੋਂ ਬਣ ਗਈਆਂ ਇੰਨੀਆਂ ਪ੍ਰਾਪਰਟੀਆਂ? ਸਾਡੇ ਨੌਜਵਾਨ ਪੁੱਤਾਂ ਦੀ ਲਾਸ਼ਾਂ ਤੇ ਬਣਾਈਆਂ ਨੇ ਇਹਨਾਂ ਨੇ। ਤੇ ਜਦੋਂ ਉਹਨੂੰ ਫੜ ਲਿਆ, ਸਾਰੇ ਹੀ ਉਹਦੇ ਹੱਕ 'ਚ ਆ ਗਏ। ਕਿੱਡੇ ਵੱਡੇ ਵੱਡੇ ਭੇਤ ਖੁੱਲੇ ਨੇ। ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਿਆ, ਬਾਜਵਾ ਉਹਦੇ ਹੱਕ 'ਚ ਆ ਗਿਆ, ਰੰਧਾਵੇ ਹੋਰੀ ਉਹਦੇ ਹੱਕ 'ਚ ਆ ਗਏ, ਚੰਨੀ ਉਹਦੇ ਹੱਕ 'ਚ ਆ ਗਿਆ, ਖਹਿਰਾ ਉਹਦੇ ਹੱਕ 'ਚ ਆ ਗਿਆ। ਅਕਾਲੀ ਦਲ ਤਾਂ ਚਲੋ ਇੱਕ ਬੰਦੇ ਦੇ ਕਿ ਉਹ ਤਾਂ ਹੈ ਹੀ ਚਿੱਟੇ ਦੇ ਹੱਕ 'ਚ, ਉਹਨਾਂ ਦਾ ਬੰਦਾ ਹੀ ਸੀ ਉਹ। ਉਹ ਆ ਗਏ। ਯਾਰ ਕੌਣ ਰਹਿ ਗਿਆ ਫਿਰ ਇੱਥੇ? ਸਾਰੇ ਉਹਦੇ ਹੱਕ 'ਚ ਆ ਗਏ। ਹੱਦ ਹੈ ਯਾਰ। ਸੋ ਵੀਰੋ, ਆਪਾਂ ਇਹਨਾਂ ਨੂੰ ਪਛਾਣ ਲਈਏ। ਬੜੀ ਮੁਸ਼ਕਲ ਨਾਲ ਆਮ ਲੋਕਾਂ ਦੀ ਸਰਕਾਰ ਆਈ ਹੈ, ਬੜੀ ਮੁਸ਼ਕਲ ਨਾਲ ਇਮਾਨਦਾਰ ਸਰਕਾਰ ਆਈ ਹੈ ਜਿਹੜੀ ਲੋਕਾਂ ਦੇ ਕੰਮ ਕਰਦੀ ਹੈ। ਪਚਵੰਜਾ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ, ਔਰ ਇੱਕ ਰੁਪਈਆ ਵੀ ਕਿਸੇ ਦਾ ਲੱਗਿਆ ਹੋਵੇ ਜਾਂ ਇੱਕ ਕੋਈ ਸਿਫਾਰਿਸ਼ ਕੀਤੀ ਹੋਵੇ ਕਿਸੇ ਐਮਐਲਏ ਦੀ। ਪਹਿਲਾਂ ਟੈਚੀਆਂ ਤੋਂ ਬਿਨਾਂ ਨੌਕਰੀਆਂ ਨਹੀਂ ਮਿਲਦੀਆਂ ਸੀ, ਟੈਚੀ ਭਰ ਕੇ ਦਿਓ ਤਾਂ ਨੌਕਰੀ ਮਿਲੂਗੀ। ਉਹ ਕੰਮ ਬੰਦ ਹੋ ਗਿਆ। ਟੇਲਾਂ ਤੇ ਪਾਣੀ ਪਹੁੰਚ ਗਿਆ, ਕੱਸੀਆਂ, ਰਜਵਾਹੇ, ਸੂਏ ਜਿਹੜੇ ਬੰਦ ਪਏ ਸੀ ਚਲਾ ਲਏ। ਬਿਜਲੀ ਦਿਨੇ ਆਉਂਦੀ ਹੈ, ਖੇਤਾਂ ਵਾਲੀ ਬਿਜਲੀ ਆਉਂਦੀ ਹੈ ਨਾ ਦਿਨੇ, ਉਹੀ ਟਰਾਂਸਫਾਰਮਰ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ, ਉਹੀ ਖੰਭੇ ਨੇ, ਉਹੀ ਤਾਰਾਂ ਨੇ। ਹੁਣ ਕਿਵੇਂ ਆਉਂਦੀ ਹੈ ਫਿਰ? ਆ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ, ਗੁਰੂ ਅੰਗਦ ਦੇਵ ਪਾਵਰ ਪਲਾਂਟ ਉਹਦਾ ਨਾਮ ਰੱਖਿਆ। ਪਹਿਲਾਂ ਜੀਵੀਕੇ ਦਾ ਸੀ, ਜੀਵੀਕੇ ਕੰਪਨੀ ਦਾ ਸੀ। ਕਦੇ ਸੋਚਿਆ ਪਹਿਲਾਂ ਤੁਸੀਂ ਕਿ ਸਰਕਾਰ ਆਊਗੀ ਤੇ ਪ੍ਰਾਈਵੇਟ ਅਦਾਰਿਆਂ ਨੂੰ ਖਰੀਦ ਲੂਗੀ ਸਰਕਾਰ? ਸਰਕਾਰ ਤਾਂ ਵੇਚਦੀ ਹੁੰਦੀ ਹੈ, ਸਾਰਾ ਕੁਝ ਵੇਚ ਦਿੰਦੇ, ਘਾਟੇ ਘਾਟੇ 'ਚ ਦਿਖਾ ਕੇ ਆਪਦੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ, ਉਹ ਬਣਾ ਲੈਂਦੇ ਆ ਪੈਸਾ। ਸੋ ਬਿਜਲੀ ਆ ਰਹੀ ਹੈ, ਛੇ ਸੌ ਯੂਨਿਟ ਵੈਸੇ ਫ੍ਰੀ ਹੈ, ਨੱਬੇ ਪਰਸੈਂਟ ਪੰਜਾਬ ਨੂੰ ਬਿਜਲੀ ਫ੍ਰੀ ਮਿਲਦੀ ਹੈ। ਕੋਲੇ ਦੀ ਖਾਨ ਚਲਾ ਲਈ ਝਾਰਖੰਡ ਦੇ ਵਿੱਚ, ਆਪਣੀ ਕੋਲੇ ਦੀ ਖਾਨ ਸੀ ਪੰਜਾਬ ਦੀ, ਦੋ ਹਜ਼ਾਰ ਪੰਦਰਾਂ ਤੋਂ ਬੰਦ ਕਰ ਰੱਖੀ ਸੀ ਇਹਨਾਂ ਨੇ।
ਕਿਉਂਕਿ ਕੋਲਾ ਇਧਰੋਂ ਉਧਰੋਂ ਲੈਂਦੇ ਸੀ ਪ੍ਰਾਈਵੇਟ ਵਾਲਿਆਂ ਤੋਂ, ਉਹਦੇ ਚ ਕਮਿਸ਼ਨ ਚੋਂ ਪੈਸੇ ਬਣਦੇ ਸੀ। ਵੀਰੋ, ਅਸੀਂ ਆਪਣੀ ਕੋਲੇ ਦੀ ਖਾਨ ਚਲਾ ਲਈ। ਤੁਸੀਂ ਪਹਿਲਾਂ ਖਬਰਾਂ ਸੁਣਦੇ ਹੁੰਦੇ ਸੀ ਨਾ, ਆ ਪੱਤਰਕਾਰ ਵੀਰ ਬੈਠੇ ਨੇ, ਇਹ ਖਬਰਾਂ ਦਿੰਦੇ ਸੀ ਪੰਜਾਬ 'ਚ ਛਾ ਸਕਦਾ ਹੈ ਹਨੇਰਾ, ਸਿਰਫ ਦੋ ਦਿਨ ਦਾ ਕੋਲਾ ਬਚਿਆ, ਫਲਾਨੇ ਥਰਮਲ ਪਲਾਂਟ 'ਚ ਇੱਕ ਦਿਨ ਦਾ ਕੋਲਾ ਬਚਿਆ, ਪੰਜਾਬ 'ਚ ਹਨੇਰਾ ਛਾ ਸਕਦਾ। ਹੁਣ ਇਹੋ ਜਿਹੀਆਂ ਖਬਰਾਂ ਆਉਂਦੀਆਂ, ਸਤਾਈ ਸਤਾਈ ਦਿਨ ਦਾ ਕੋਲਾ ਪਿਆ ਸਾਡੇ ਕੋਲੇ, ਸਾਨੂੰ ਕੋਲੇ ਦੀ ਖਾਨ ਬੰਦ ਕਰਨੀ ਪੈਂਦੀ ਹੈ ਕਈ ਦਿਨਾਂ ਵਾਸਤੇ ਵੀ ਕੋਲਾ ਬਹੁਤ ਪਿਆ ਸਾਡੇ ਕੋਲੇ। ਆਹ ਪਲੈਨਿੰਗਾਂ ਹੁੰਦੀਆਂ ਨੇ, ਇਹਨੂੰ ਕਹਿੰਦੇ ਪਲੈਨਿੰਗਾਂ। ਅੱਜ ਆਰਟੀਫੀਸ਼ੀਅਲ ਇੰਟੈਲੀਜੈਂਸੀ ਨਾਲ ਅਸੀਂ ਸਰਵੇ ਕਰਾਇਆ, ਤਿੰਨ ਸੌ ਤਿਰਾਸੀ ਕਰੋੜ ਰੁਪਈਆ, ਤਿੰਨ ਸੌ ਚੁਰਾਸੀ ਕਰੋੜ ਰੁਪਈਆ ਆ ਸੜਕਾਂ ਦੀ ਰਿਪੇਅਰ ਤੇ ਉਹਨਾਂ ਦੀ ਜਿਹੜੀ ਵਾਈਡਨਿੰਗ ਹੈ, ਚੌੜੀਆਂ ਕਰਨੀਆਂ ਸੜਕਾਂ, ਉਹਦੇ ਤੇ ਬਚ ਗਿਆ। ਪਹਿਲਾਂ ਅਸੀਂ ਕਰਾਇਆ ਸਰਵੇ ਮੈਨੂਅਲ, ਵੀ ਇੰਜੀਨੀਅਰ ਜਾਂ ਕੋਈ ਉਹ ਅਫਸਰ ਭੇਜੇ ਕਿ ਜਾਓ ਦੱਸੋ ਕਿੰਨੀਆਂ ਸੜਕਾਂ ਨੇ ਜਿਨ੍ਹਾਂ 'ਚ ਟੋਏ ਨੇ, ਰਿਪੇਅਰ ਕਰਨ ਵਾਲੀਆਂ ਨੇ। ਉਹਨਾਂ ਨੇ ਦਿੱਤਾ ਸਾਨੂੰ ਜਿਹੜਾ ਡਾਟਾ, ਅਸੀਂ ਫਿਰ ਇੱਕ ਲੇਜ਼ਰ ਧਰਤਾ ਗੱਡੀ 'ਚ, ਏ ਆਈ ਨਾਲ ਸੰਬੰਧਿਤ ਹੈ, ਲੇਟੈਸਟ ਟੈਕਨੋਲੋਜੀ ਹੈ, ਡਿੱਗੀ ਖੋਲ ਕੇ ਉਹਦੇ ਵਿੱਚ ਧਰ ਦੋ, ਉਹ ਉਹਨੂੰ ਥੱਲੇ ਲੇਜ਼ਰ ਉਹਦਾ ਥੱਲੇ ਮਾਰਦਾ ਉਹਦੇ ਲਾਈਟ ਜੀ, ਬਸ ਗੱਡੀ ਚਲਾਈ ਚਲੋ ਸੱਠ ਤੋਂ ਥੱਲੇ ਸਪੀਡ ਤੇ, ਉਹ ਆਪੀ ਸਾਰੇ ਟੋਇਆਂ ਨੂੰ ਗਿਣ ਕੇ ਰਿਕਾਰਡ ਕਰੀ ਜਾਂਦਾ ਹੈ। ਤੇ ਜਿਹੜਾ ਉਹਦੇ ਵਾਲਾ ਡਾਟਾ ਆਇਆ, ਚਾਰ ਪੰਜ ਸੌ ਕਿਲੋਮੀਟਰ ਤਾਂ ਸੜਕਾਂ ਹੀ ਨਹੀਂ ਹੈਗੀਆਂ ਉਹ ਜਿਹੜੀਆਂ ਉਹੀ ਲਿਖ ਕੇ ਪਾ ਗਏ, ਸੜਕਾਂ ਹੀ ਹੈ ਨਹੀਂ ਧਰਤੀ ਤੇ ਉਹ। ਜਿਵੇਂ ਇੱਥੋਂ ਪਿੰਡ ਤੋਂ ਕੋਈ ਸੜਕ ਜਾਂਦੀ ਹੈ ਪੌਣੇ ਚਾਰ ਕਿਲੋਮੀਟਰ, ਚਾਰ ਲਿਖ ਦੋ, ਕਿਹਨੇ ਪੁੱਛਣਾ? ਜਿਹੜਾ ਉਹ ਵਿਚਾਲਲਾ ਹਿੱਸਾ ਹੈ ਉਹਦੇ ਵੀ ਰਿਪੇਅਰ ਦੇ ਪੈਸੇ ਮਿਲਣਗੇ। ਸਾਢੇ ਪੰਜ ਜਾਂ ਛੇ ਲਿਖ ਦੋ, ਕੌਣ ਮਿਲਣ ਆਉਂਦਾ ਉੱਥੇ? ਉਹ ਪ੍ਰੋਪਰ ਦਿੰਦਾ ਜੀ। ਤਿੰਨ ਸੌ ਤਿਰਾਸੀ ਕਰੋੜ ਤਰਵੰਜਾ ਲੱਖ ਰੁਪਈਆ ਬਚ ਗਿਆ ਵੀਰੋ, ਤੁਹਾਡਾ ਪੈਸਾ ਬਚਾਇਆ, ਇੱਕ ਇੱਕ ਰੁਪਈਆ ਤੁਹਾਡਾ ਪੈਸਾ ਬਚਾਇਆ ਅਸੀਂ। ਨਹੀਂ ਤਾਂ ਅਸੀਂ ਵੀ ਕਹਿੰਦੇ ਚੱਲ ਠੀਕ ਆ, ਸੌ ਇਧਰੋਂ ਲੈ ਲਓ, ਇਧਰੋਂ ਲੈ ਲਓ, ਚੱਕੋ। ਇਹ ਹੁੰਦੇ ਇਹ ਹੁੰਦੇ ਤਾਂ ਹੁਣ ਨੂੰ ਲੈ ਜਾਂਦੇ। ਪਬਲਿਕ ਦਾ ਪੈਸਾ ਬਚਾਉਣਾ ਹੈ ਔਰ ਪਬਲਿਕ ਤੇ ਲਾਉਣਾ ਹੈ, ਦੁੱਗਣਾ ਤਿੱਗਣਾ ਕਰਕੇ ਲਾਉਣਾ। ਆ ਹੜ੍ਹ ਆਏ ਨੇ, ਬੜਾ ਸੰਕਟ ਆਇਆ ਤੇ ਪੰਜਾਬ ਤੇ, ਜਿੱਥੋਂ ਮਰਜ਼ੀ ਅਸੀਂ ਕਰੀਏ, ਯਾਰਾਂ ਦੋਸਤਾਂ ਨੂੰ ਵੀ, ਬਾਲੀਵੁੱਡ ਵਾਲਿਆਂ ਨੂੰ ਵੀ, ਕਲਾਕਾਰਾਂ ਨੂੰ ਵੀ, ਜਿੰਨੀਆਂ ਐਨਜੀਓਜ਼ ਨੇ, ਧਾਰਮਿਕ ਸਮਾਜਿਕ ਸੰਸਥਾਵਾਂ ਨੇ, ਸਾਰਿਆਂ ਨੂੰ ਇੱਥੇ ਤੱਕ ਕਿ ਆਓ ਯਾਰ ਇਕੱਠੇ ਹੋ ਕੇ ਇਹ ਸੰਕਟ ਜਿਹੜਾ ਪੰਜਾਬ ਤੇ ਆ ਗਿਆ ਇਹ ਚੋਂ ਬਾਹਰ ਕੱਢੀਏ। ਬੱਤੀ ਸੌ ਸਰਕਾਰੀ ਸਕੂਲ ਰੁੜ ਗਏ, ਉੱਨੀ ਕਾਲਜ ਮਲਬੇ ਦਾ ਢੇਰ ਬਣ ਗਏ, ਪੱਚੀ ਸੌ ਛੋਟੇ ਪੁਲ ਤੇ ਪੁਲੀਆਂ ਰੁੜ ਗਏ, ਪਚਾਸੀ ਸੌ ਕਿਲੋਮੀਟਰ ਸੜਕਾਂ ਬਰਬਾਦ ਹੋ ਗਈਆਂ, ਪੰਜ ਲੱਖ ਬੰਦਾ ਬੇਘਰ ਹੋ ਗਿਆ, ਸੱਠ ਦੇ ਕਰੀਬ ਜਾਨਾਂ ਚਲੀਆਂ ਗਈਆਂ, ਪਸ਼ੂਆਂ ਦਾ ਹਜੇ ਅੰਦਾਜ਼ਾ ਲਾ ਰਹੇ ਹਾਂ।
ਵੀ ਉਹ ਇੰਨਾ ਕਦੇ ਪੰਜਾਬ ਤੇ ਸੰਕਟ ਆਇਆ ਨਹੀਂ ਸੀ, ਪਰ ਪੰਜਾਬੀਆਂ ਡਿੱਗਦੇ ਆਂ ਫਿਰ ਉੱਠ ਖੜਦੇ ਆਂ ਤੇ ਹੁਣ ਸ਼ੁਰੂ ਕਰਨ ਲੱਗੇ ਆਂ ਅਸਲ 'ਚ ਪੰਜਾਬ ਨੂੰ ਪੈਰਾਂ ਸਿਰ ਖੜੇ ਕਰਨ ਦਾ ਕੰਮ। ਅੱਜ ਤਿੰਨ ਤਰੀਕ ਹੋ ਗਈ, ਦਸ ਦਿਨਾਂ ਦੇ ਵਿੱਚ ਵਿੱਚ ਪਹਿਲਾ ਚੈੱਕ ਵੀਹ ਹਜ਼ਾਰ ਰੁਪਇਆ ਇੱਕ ਏਕੜ ਦਾ ਦਸ ਦਿਨਾਂ ਦੇ ਵਿੱਚ ਪਹਿਲਾ ਚੈੱਕ ਵੰਡਣ ਲੱਗ ਜਾਂਗੇ ਜੀ। ਸਾਰੇ ਪਾਸਿਓਂ ਇਧਰੋਂ ਉਧਰੋਂ ਬਚਾ ਕੇ ਸਾਰਾ ਪੈਸਾ ਜਿਹੜਾ ਕਿਸਾਨਾਂ ਤੇ, ਮਜ਼ਦੂਰਾਂ ਤੇ ਜਾਂ ਜਿਨ੍ਹਾਂ ਦੇ ਘਰ ਟੁੱਟ ਗਏ, ਔਰ ਵੀਹ ਹਜ਼ਾਰ ਰੁਪਇਆ ਇੱਕ ਏਕੜ ਦਾ ਹਜੇ ਤੱਕ ਪਹਿਲਾਂ ਕਿਸੇ ਗਵਰਨਮੈਂਟ ਨੇ ਦੇਸ਼ 'ਚ ਦਿੱਤਾ ਨਹੀਂ ਵੀਰੋ। ਤੁਹਾਡੇ 'ਚ ਬੈਠੇ ਹੋਣੇ ਬਜ਼ੁਰਗ ਬੈਠੇ ਨੇ ਮੇਰੇ ਦਾਦੇ ਦੀ ਉਮਰ ਦੇ, ਪਹਿਲਾਂ ਵੀ ਮੀਂਹ ਹੜ੍ਹ ਆਉਂਦੇ ਰਹੇ ਨੇ ਵੀਰੋ, ਛੱਬੀ ਛੱਬੀ ਰੁਪਈਆਂ ਦੇ ਚੈੱਕ ਆਉਂਦੇ ਰਹੇ ਨੇ, ਬਿਆਲੀ ਬਿਆਲੀ ਰੁਪਈਆਂ ਦੇ ਚੈੱਕ ਮੈਂ ਦੇਖੇ ਹੋਏ ਨੇ। ਜ਼ਖਮਾਂ ਤੇ ਲੂਣ ਭੁੱਕਦੇ ਆ, ਲੂਣ ਬੱਲਮ ਨਹੀਂ ਲਾਉਂਦੇ। ਇਹ ਰੀਸ ਕਰਨਗੇ ਆਪਣੀ, ਜਿਹੜੇ ਜਮਾ ਥੱਲੇ ਬੋਰ ਵਾਲੇ ਟੋਇਆਂ ਚੋਂ ਨਿਕਲ ਕੇ ਆਏ ਆ, ਜਿਹੜੇ ਟਰੈਕਟਰਾਂ ਚੋਂ ਆਏ ਆ, ਸੁਹਾਗਿਆਂ ਤੋਂ ਆਏ ਆ, ਤਵੀਆਂ ਤੋਂ, ਹਲਾਂ ਤੋਂ ਆਏ ਆ, ਇਹ ਸਾਡੀ ਰੀਸ ਕਰਨਗੇ। ਇਹਨਾਂ ਨੂੰ ਕੀ ਪਤਾ? ਉਹ ਸੁਖਬੀਰ ਬਾਦਲ ਤੁਰਿਆ ਫਿਰਦਾ ਰਹਿੰਦਾ, ਮੈਨੂੰ ਤਾਂ ਵਿਚਾਰੇ ਤੇ ਤਰਸ ਹੀ ਆਉਣ ਲੱਗ ਗਿਆ ਹੁਣ। ਗੁਰੂ ਕੀ ਗੋਲਕ ਚੋਂ ਪੈਸੇ ਕੱਢ ਕੇ ਐ ਸੁੱਟ ਦਿੰਦਾ, ਆਹ ਲੋ ਮੈਂ ਦੇ ਗਿਆ, ਸਰਪੰਚ ਤੂੰ ਲੈ ਲਾ। ਬਾਅਦ ਚ ਸਰਪੰਚ ਨੂੰ ਗੱਡੀ 'ਚ ਬਿਠਾ ਦਿੰਦੇ ਨੇ, ਕਹਿੰਦੇ ਸਰਪੰਚ ਲਿਆ ਫੜਾ। ਐਂ ਹੁੰਦਾ, ਇਹਨੂੰ ਰੀਸਾਈਕਲ ਕਹਿੰਦੇ ਆ। ਉਹ ਦੱਸ ਦਿੰਦੇ ਨੇ, ਉਹ ਲਾਲ ਜੀ ਪੱਗ ਵਾਲਾ ਜਿਹੜਾ ਆਪਣਾ ਜੀ ਉਹਨੂੰ ਫੜਾ ਦਿਓ। ਉਹ ਲਿਆ ਵੀ ਆ ਲਾਲ ਜੀ ਪੱਗ ਵਾਲਾ ਮੁੰਡੇ ਨੂੰ ਫੜਾ, ਉਹਨੂੰ ਫੜਾ ਤੇ ਪੈਸੇ, ਬਾਅਦ ਚ ਉਹਨੂੰ ਗੱਡੀ 'ਚ ਬਿਠਾ ਲੈਂਦੇ ਮਗਰਲੀ 'ਚ, ਤਿੰਨ ਕਿਲੋਮੀਟਰ ਜਾ ਕੇ ਉਹਨੂੰ ਕਹਿੰਦੇ ਲਿਆ ਫੜਾ ਬਈ। ਆ ਐਂ ਪੈਸੇ ਵੰਡੋਗੇ? ਐਂ ਦਰਿਆਵਾਂ ਨੂੰ ਕਹਿੰਦਾ ਮੈਂ ਦੋ ਤਿੰਨ ਪੀਟਰ ਇੰਜਣਾਂ ਦਾ ਤੇਲ ਦੇਊਂਗਾ, ਡੀਜ਼ਲ। ਦਰਿਆ ਕਹਿੰਦਾ ਪਰਾਂ ਕਰ ਦਿਓ ਦਰਿਆ, ਯਾਰ ਤਿੰਨ ਪੀਟਰ ਇੰਜਣਾਂ ਨਾਲ ਦਰਿਆ ਤੂੰ ਦਰਿਆ ਪਰਾਂ ਕਰ ਲਓਗੇ ਤੁਸੀਂ। ਫਿਰ ਕਹਿੰਦਾ ਸੁਖਬੀਰ ਬਾਦਲ ਕਹਿੰਦਾ, ਉਹਨੂੰ ਕਿਹੜਾ ਵਿਚਾਰੇ ਨੂੰ ਪਤਾ ਯਾਰ, ਜਿੰਨ ਮੰਦਬੁੱਧੀ ਹੈਗਾ ਉਹ ਉਹ ਹੈ ਜਨ ਤਾਂ ਪਿੰਡਾਂ 'ਚ ਸੰਗਲ ਲੱਗਦੇ ਆ ਯਾਰ। ਲੋਕ ਕਹਿੰਦੇ ਆ ਵੀ ਗੁਰਦੇਵ ਸਿੰਘ ਆਪਦੇ ਮੁੰਡੇ ਨੂੰ ਬੰਨ ਲੈ ਯਾਰ ਬੁਰਜੀ ਨਾਲ, ਕਿਸੇ ਦੇ ਰੋੜਾ ਰੂੜਾ ਨਾ ਮਾਰੇ। ਕਹਿੰਦਾ ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਜਦੋਂ ਸਾਡੀ ਸਰਕਾਰ ਬਣ ਗਈ, ਵੱਡੇ ਵੱਡੇ ਕੰਕਰੀਟ ਦੀਆਂ ਕੰਧਾਂ ਕੱਢ ਦਾਂਗੇ। ਉਹ ਮੈਂ ਆਖਿਆ ਗਲੀਆਂ ਨਾਲੀਆਂ ਬਣੀਆਂ ਨਹੀਂ ਤੁਹਾਡੇ ਤੋਂ, ਤੁਸੀਂ ਦਰਿਆਵਾਂ ਨਾਲ ਮੱਥੇ ਲਾਓਗੇ। ਬੋਲੀ ਜਾਂਦਾ ਵਿਚਾਰਾ, ਹੱਥ ਨੇ ਘਰੇ ਪਹੁੰਚ ਜਾਂਦਾ, ਚਲੋ ਟਾਈਮ ਤੇ, ਚਲੋ ਕਿਸੇ ਦੇ ਰੋੜਾ ਰੂੜਾ ਨਹੀਂ ਮਾਰਦਾ, ਗਾਲਾਂ ਨਹੀਂ ਕੱਢਦਾ, ਚਲੋ ਤੁਰੇ ਫਿਰਦਾ ਰਹਿੰਦੋ, ਆਪਾਂ ਨੇ ਕੀ ਲੈਣਾ। ਹਾਰ ਗਏ ਨਾ, ਬੁਰੀ ਤਰ੍ਹਾਂ ਹਾਰ ਗਏ, ਸਾਰਾ ਤਾਂ ਕੋੜਮਾ ਹੀ ਹਾਰ ਗਿਆ ਇਹਨਾਂ ਦਾ।
ਗਾਲਾਂ ਮੈਨੂੰ ਕੱਢਣ ਲੱਗ ਜਾਂਦਾ ਜਿਹੜਾ ਆਉਂਦਾ, ਉਹ ਬਾਜਵੇ ਹੋਰੀ, ਰੰਧਾਵੇ ਹੋਰੀ, ਜਿਹੜਾ ਤੜਕੇ ਉੱਠ ਕੇ ਭਗਵੰਤ ਮਾਨ ਭਗਵੰਤ ਮਾਨ। मेरी हस्ती मिटाने की चाहत में, मेरी हस्ती मिटाने की चाहत में ना जाने कितनों के वजूद खत्म हो गए हमारे। ਉਹ ਦੇਖ ਲਓ, ਵੱਡਾ ਬਾਦਲ ਹਾਰ ਗਿਆ, ਕਦੇ ਨਹੀਂ ਹਾਰਿਆ ਸੀ, ਜਾਂਦੇ ਹੋਏ ਉਹਨਾਂ ਨੂੰ ਵੀ ਪਵਾ ਗਿਆ ਹਾਰ। ਆਪ ਹਾਰ ਗਿਆ ਜਲਾਲਾਬਾਦ ਤੋਂ, ਮਨਪ੍ਰੀਤ ਬਾਦਲ ਹਾਰ ਗਿਆ, ਮਲੂਕਾ ਹਾਰ ਗਿਆ, ਭੱਠਲ ਹਾਰ ਗਈ, ਭੂੰਦੜ ਹਾਰ ਗਿਆ, ਕੈਪਟਨ ਹਾਰ ਗਿਆ, ਮਜੀਠੀਆ ਹਾਰ ਗਿਆ, ਨਵਜੋਤ ਸਿੱਧੂ ਹਾਰ ਗਿਆ, ਬਲਟੋਆ ਹਾਰ ਗਿਆ, ਬ੍ਰਹਮਪੁਰਾ ਹਾਰ ਗਿਆ। ਕਿਹੜਾ ਰਹਿ ਗਿਆ? ਕੈਰੋਂ ਹੋਰੀ ਸਾਰੇ ਉੱਥੇ ਕਿਹੜਾ ਮੇਲੇ ਚ ਅਮਰੂਦਾਂ ਨੂੰ ਪੁੱਛਦਾ ਕੌਣ ਆ ਉੱਥੇ ਹੁਣ? ਉਹ ਮੈਂ ਨਹੀਂ ਹਰਾਏ, ਮੈਥੋਂ ਨਹੀਂ ਡਰਦੇ, ਇਹ ਤੁਸੀਂ ਕੀਤਾ ਕੰਮ, ਤੁਸੀਂ ਕੀਤਾ ਇਹ, ਇਹ ਤੁਹਾਡੇ ਤੁਹਾਡੇ ਤੇ ਸਿਹਰਾ ਜਾਂਦਾ ਸਾਰਾ। ਸੋ ਵੀਰੋ, ਜੇ ਮੈਂ ਤੁਹਾਨੂੰ ਕੱਲੇ ਤਰਨਤਾਰਨ ਦੀਆਂ ਦੱਸਾਂ ਤਾਂ ਤਰਨਤਾਰਨ ਦੀਆਂ ਬਾਰਾਂ ਸੌ ਦਸ ਕਿਲੋਮੀਟਰ ਸੜਕਾਂ ਨੇ ਤਰਨਤਾਰਨ ਦੀਆਂ, ਇੱਕ ਸੌ ਚੁਹੱਤਰ ਪੁਆਇੰਟ ਤਿਰਾਸੀ ਯਾਨੀ ਕਿ ਪੌਣੇ ਦੋ ਸੌ ਕਰੋੜ ਰੁਪਈਆ ਕੱਲੇ ਤਰਨਤਾਰਨ ਦੇ ਵਿੱਚ ਸੜਕਾਂ ਤੇ ਲੱਗੂਗਾ ਔਰ ਚੁਤਾਲੀ ਕਰੋੜ ਰੁਪਈਆ ਉਹਨਾਂ ਦੀ ਰਿਪੇਅਰ ਦਾ ਵੀ ਪਹਿਲਾਂ ਹੀ ਦੇ ਦਾਂਗੇ ਤਾਂ ਕਿ ਕੋਈ ਟੋਆ ਨਾ ਪਵੇ। ਉਹ ਠੇਕੇਦਾਰ ਨੂੰ ਕਹਿਤਾ ਭਰਾਵਾ ਪੈਸੇ ਤੈਨੂੰ ਦੇਵਾਂਗੇ ਰਿਪੇਅਰ ਦੇ, ਪਰ ਪੰਜ ਸਾਲ ਇਹੋ ਜਿਹੀ ਬਣਾ ਦੇ, ਪੰਜ ਸਾਲ ਟੋਆ ਪਵੇ ਹੀ ਨਾ ਉਹਦੇ ਸੜਕ ਦੇ ਵਿੱਚ। ਹੁਣ ਸੜਕਾਂ ਦੇਖਿਓ, ਇਹਨਾਂ ਨੇ ਜਿਹੜੀਆਂ ਸੜਕਾਂ ਬਣਾਈਆਂ ਉਹ ਪ੍ਰਾਈਵੇਟ ਕੰਪਨੀਆਂ ਤੋਂ ਬਣਵਾਈਆਂ, ਉਹ ਹਰ ਚਾਲੀ ਕਿਲੋਮੀਟਰ ਬਾਅਦ ਨਾਕਾ ਲਾਈ ਖੜੇ ਨੇ, ਲਿਆਓ ਜੀ ਪੈਸੇ ਇੰਨੇ, ਲਿਆਓ ਜੀ ਟੋਲ ਟੈਕਸ ਇੰਨਾ, ਹੱਦ ਹੈ। ਫਿਰ ਸਰਕਾਰਾਂ ਕੀ ਕਰਦੀਆਂ ਬਈ? ਜਦੋਂ ਆਪਾਂ ਗੱਡੀ ਲੈਂਦੇ ਹਾਂ ਉਦੋਂ ਵੀ ਅੱਠ ਪਰਸੈਂਟ ਉਸ ਕੀਮਤ ਦਾ, ਗੱਡੀ ਦੀ ਕੀਮਤ ਦਾ ਅੱਠ ਪਰਸੈਂਟ ਰੋਡ ਟੈਕਸ ਲੈਂਦੇ ਨੇ। ਹੁਣ ਕੋਈ ਸੜਕ ਉਹ ਤਾਂ ਹੈ ਨਹੀਂ ਜਿੱਥੇ ਮਤਲਬ ਟੋਲ ਟੈਕਸ ਨਾ ਹੋਵੇ, ਫਿਰ ਉਹ ਕਾਹਦਾ ਟੈਕਸ ਲੈਂਦੇ ਹੋ ਬਈ ਤੁਸੀਂ? ਪਾਰਲੀਮੈਂਟ 'ਚ ਬੋਲਿਆ ਸੀ ਮੈਂ। ਸੋ ਇਸ ਕਰਕੇ ਮੈਂ ਜਦੋਂ ਡਾਟਾ ਪੇਸ਼ ਕਰਦਾ ਨਾ, ਉਦੋਂ ਫਿਰ ਇਹ ਹੱਲ ਜਾਂਦੇ ਵੀ ਜਿਹੜੇ ਤਾਂ ਸਾਰਾ ਕੁਝ ਹੀ ਸਿੱਖ ਗਏ ਹੁਣ, ਇਹਨਾਂ ਕੋਲ ਤਾਂ ਸਮਾਨ ਵੀ ਸਾਰਾ ਕੁਝ ਪਿਆ। ਪਹਿਲਾਂ ਕਹਿੰਦੇ ਸੀ ਲੈ ਭਗਵੰਤ ਮਾਨ ਜਿੱਤਦਾ ਨਹੀਂ, ਜਿੱਤ ਗਏ, ਚਲ ਜਿੱਤ ਤਾਂ ਗਏ, ਸਾਲ ਨਹੀਂ ਕੱਢਦੇ ਇਹ, ਸਾਲ ਵੀ ਕੱਢ ਗਏ। ਲੈ ਦੋ ਦੂਜਾ ਸਾਲ ਨਹੀਂ ਇਹ ਕੱਢਦੇ, ਦੂਜਾ ਸਾਲ ਵੀ ਨਿਕਲ ਗਿਆ। ਲੈ ਸ਼ਰਤ ਲਾ ਲਓ ਹੁਣ ਲੜਾਈ ਇੰਨੀ ਹੋ ਗਈ ਆਪਸ ਚ, ਤੀਜੇ ਸਾਲ ਤੱਕ ਜਾਂਦੇ ਨਹੀਂ, ਤੀਜਾ ਵੀ ਨਿਕਲ ਗਿਆ। ਲੈ ਸਾਢੇ ਤਿੰਨ ਪੂਰੇ ਕਰ ਗਏ ਤਾਂ ਮੈਨੂੰ ਕਹਿ ਦਿਓ। ਵਿੱਚ ਹੀ ਕਹਿਣ ਲੱਗੇ ਬੱਤੀ ਐਮ ਐਲ ਏ ਸਾਡੇ ਸੰਪਰਕ 'ਚ ਨੇ। ਚੰਨੀ ਨੂੰ ਮੈਂ ਕਿਹਾ ਤੂੰ ਆਪਦੇ ਵਾਲੇ ਰੱਖ ਲੈ ਜਿਹੜੇ ਪੰਜਾਬ ਗਿਆਰਾਂ ਬਾਰਾਂ ਹੈਗੇ ਨੇ ਸੰਪਰਕ 'ਚ, ਤੂੰ ਸਾਡੇ ਵਾਲਿਆਂ ਦੀ ਚਿੰਤਾ ਕਿਉਂ ਕਰਦਾ? ਹੁਣ ਪੌਣੇ ਚਾਰ ਸਾਲ ਹੋ ਗਏ, ਹੁਣ ਹੁਣ ਜੇ ਹੁਣ ਪੁੱਛੋ ਸਤਾਈ 'ਚ ਨਹੀਂ ਆਉਂਦੇ, ਹੁਣ ਸਤਾਈ ਤੇ ਜਾ ਵੜੇ। ਐਂ ਸਤਾਈ ਚ ਕਹਿਣਗੇ ਹੁਣ ਬੱਤੀ ਚ ਨਹੀਂ ਆਉਂਦੇ, ਐਂ ਬੱਤੀ ਚ ਕਹਿਣਗੇ ਹੁਣ ਸੈਂਤੀ ਚ ਨਹੀਂ ਆਉਂਦੇ, ਤਾਂ ਐਂ ਕਹੀ ਜਾਣਗੇ। ਦਿਲ ਬਹਿਲਾਨੇ ਕੋ ਗਾਲਿਬ ਖਿਆਲ ਅੱਛਾ ਹੈ।